ਹੈਲੋ ਐਵਰੀਵਨ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ ਨੇ ਜੀ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਆ ਦੇਖੋ ਜੀ, ਆਪਾਂ ਮਿਰਚਾਂ ਦਾ ਅਚਾਰ ਬਣਾਇਆ ਤੇ ਨਾਲ ਅਦਰਕ ਦਾ ਬਣਾਇਆ ਤੇ ਥੋੜ੍ਹੀ ਜਿਹੀ ਚੁਕੰਦਰ ਪਾਈ ਮੈਂ ਇਹਦੇ ਵਿੱਚ, ਤਾਂ ਕਿ ਨਾ ਬਹੁਤ ਸੋਹਣਾ ਕਲਰ ਆ ਜਾਵੇ। ਤੇ ਆਪਾਂ ਜਦੋਂ ਰੈਸਟੋਰੈਂਟ 'ਚ ਕਿਤੇ ਜਾਂਦੇ ਹਾਂ ਜਾਂ ਢਾਬੇ 'ਤੇ ਜਾਂਦੇ ਹਾਂ ਨਾ, ਉੱਥੇ ਪਿਆ ਹੁੰਦਾ ਮੋਸਟਲੀ, ਤੇ ਇਸ ਤਰੀਕੇ ਨਾਲ ਬਣਾਇਆ ਹੁੰਦਾ, ਬਹੁਤ ਹੀ ਆਸਾਨੀ ਨਾਲ ਬਣਨ ਵਾਲਾ ਤੇ ਬਹੁਤ ਹੀ ਟੇਸਟੀ। ਮੈਂ ਕਹੂੰਗੀ ਦੁਨੀਆ ਦਾ ਸਭ ਤੋਂ ਆਸਾਨ ਅਚਾਰ ਜਿਹੜਾ ਨਾ ਜੀ, ਉਹ ਇਹ ਆ। ਤੇ ਕਿਵੇਂ ਬਣਾਉਣਾ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਡੱਬੇ ਲੈ ਲੈਣੇ ਆ, ਚਾਹੇ ਕੱਚ ਦੇ ਹੋਣ, ਚਾਹੇ ਇਸ ਤਰ੍ਹਾਂ ਪਲਾਸਟਿਕ ਦੇ ਹੋਣ। ਮੈਂ ਪਲਾਸਟਿਕ ਦੇ ਲੈ ਲਏ ਆ। ਇਹਨਾਂ ਨੂੰ ਅਸੀਂ ਚੰਗੀ ਤਰੀਕੇ ਨਾਲ ਸੁਕਾ ਲੈਣਾ, ਬਿਲਕੁਲ ਗਿੱਲੇ ਨਹੀਂ ਹੋਣੇ ਚਾਹੀਦੇ, ਕੋਈ ਇੱਕ ਡਰੋਪ ਵੀ ਨਹੀਂ ਹੋਣੀ ਚਾਹੀਦੀ। ਤੇ ਇੱਧਰ ਮੈਨੂੰ ਜੋਏ ਵੀ ਤੰਗ ਕਰ ਰਿਹਾ, ਕੰਮ ਨਹੀਂ ਕਰਨ ਦੇ ਰਿਹਾ। ਛੱਡ ਬੇਟੇ, ਮੈਨੂੰ ਕੰਮ ਕਰਨ ਦੇ। ਤੇ ਸੁੱਕੇ ਡੱਬੇ ਨੂੰ ਲੈ ਲੈਣਾ ਆਪਾਂ, ਬਿਲਕੁਲ ਡਰਾਈ ਕਰ ਲੈਣਾ। ਜਦੋਂ ਤੁਸੀਂ ਡਰਾਇਰ ਨਾਲ ਯੂਜ਼ ਕਰਕੇ ਜਾਂ ਧੁੱਪ 'ਚ ਸੁਕਾ ਕੇ ਇਹਨੂੰ ਚੰਗੇ ਤਰੀਕੇ ਨਾਲ ਸੁਕਾ ਲੈਣਾ ਵੀ ਕੋਈ ਬਿਲਕੁਲ ਇਹਦੇ 'ਚ ਸਿੱਲਾਪਨ ਨਾ ਹੋਵੇ। ਤੇ ਅਚਾਰ ਬਣਾਉਣ ਲਈ ਅਸੀਂ ਕੀ ਗੱਲਾਂ ਦਾ ਧਿਆਨ ਰੱਖਣਾ ਹੁੰਦਾ, ਉਹਦੇ ਵਿੱਚ ਤਿੰਨ ਚੀਜ਼ਾਂ ਦਾ ਧਿਆਨ ਰੱਖ।